ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਵਿੱਚ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਗੁਰਦੁਆਰਾ ਸ੍ਰੀ ਧਮਤਾਨ ਸਾਹਿਬ, ਜੋ ਕਿ ਤਹਿਸੀਲ ਨਰਵਾਣਾ, ਜ਼ਿਲ੍ਹਾ ਜੀਂਦ ਦੇ ਵਿੱਚ, ਹਰਿਆਣਾ ਦੇ ਵਿੱਚ ਸਥਿਤ ਹੈ, ਜੋ ਕਿ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਆਓ ਆਪਾਂ ਜਾਣਦੇ ਹਾਂ ਅੱਜ ਇੱਥੋਂ ਦਾ ਇਤਿਹਾਸ। ਇਤਿਹਾਸਿਕ ਸਰੋਤਾਂ ਅਨੁਸਾਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਪੂਰਬੀ ਰਾਜਾਂ ਮਾਲਵਾ ਬਾਰਰ ਦੀ ਫੇਰੀ ਦੌਰਾਨ ਇਸ ਸਥਾਨ ਵਿਖੇ ਆਪਣੇ ਮੁਬਾਰਕ ਚਰਨ ਪਾਏ ਤੇ ਇਸ ਸਥਾਨ ਨੂੰ ਧਰਮ ਪ੍ਰਚਾਰ ਦੇ ਕੇਂਦਰੀ ਸਥਾਨ ਵਜੋਂ ਸਥਾਪਿਤ ਕੀਤਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਰਿਵਾਰ ਸਮੇਤ ਸੰਮਤ ਸਤਾਰਾਂ ਸੌ ਬਾਈ ਅਪ੍ਰੈਲ ਸੋਲਾਂ ਸੌ ਪੈਂਹਠ ਈਸਵੀ ਵਿੱਚ ਧਮਤਾਨ ਨਗਰ ਵਿਖੇ ਪੁੱਜੇ। ਇਸ ਯਾਤਰਾ ਦੌਰਾਨ ਗੁਰੂ ਸਾਹਿਬ ਜੀ ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ ਅਤੇ ਸਿੱਖ ਸੰਗਤਾਂ ਸਮੇਤ ਇੱਕ ਤਾਲ ਕਿਨਾਰੇ ਆਣ ਬਿਰਾਜਮਾਨ ਹੋਏ ਤੇ ਇੱਥੋਂ ਦਾ ਸਥਾਨਕ ਜ਼ਿਮੀਂਦਾਰ ਚੌਧਰੀ ਦਗੋ ਦੁੱਧ ਲੈ ਕੇ ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਹੋਇਆ ਤੇ ਗੁਰੂ ਜੀ ਨੇ ਉਸ ਨੂੰ ਅਸੀਸ ਦਿੱਤੀ, ਭਾਈ ਦਗੋ ਦੁੱਧ ਲੈ ਕੇ ਮਿਲਿਆ ਹੈ, ਇੱਥੇ ਦੁੱਧ ਸਦੀਵ ਰਹੂਗਾ। ਤਵਾਰੀਖ ਗੁਰੂ ਖਾਲਸਾ ਅਨੁਸਾਰ ਦਗੋ ਨੇ ਰੱਥ, ਡੋਲਾ, ਗੱਡੀ, ਊਠ, ਘੋੜੇ ਆਪਣੀ ਹਵੇਲੀ ਵਿੱਚ ਉਤਾਰੇ ਸਨ ਤੇ ਆਲੇ ਦੁਆਲੇ ਪਿੰਡਾਂ ਦੀ ਸੰਗਤ ਵੀ ਆ ਕੇ ਗੁਰੂ ਸਾਹਿਬ ਦੀ ਸੇਵਾ ਕਰਨ ਲੱਗੀ। ਇਸ ਯਾਤਰਾ ਦੌਰਾਨ ਗੁਰੂ ਜੀ ਨੇ ਲੰਮਾ ਸਮਾਂ ਧਮਤਾਨ ਸਾਹਿਬ ਵਿੱਚ ਟਿਕਾਣਾ ਕੀਤਾ। ਇੱਥੇ ਮੁੱਖ ਡੇਰਾ ਰੱਖਦਿਆਂ ਗੁਰੂ ਜੀ ਨੇ ਇੱਥੋਂ ਪ੍ਰਚਾਰਕ ਦੌਰਿਆਂ ਲਈ ਆਲੇ ਦੁਆਲੇ ਦੇ ਇਲਾਕਿਆਂ ਵੱਲ ਜਾਂਦੇ ਰਹੇ ਅਤੇ ਗੁਰੂ ਜੀ ਦੇ ਦਰਸ਼ਨ ਦਿਦਾਰੇ ਕਰਨ ਲਈ ਸੰਗਤ ਦੂਰ ਦੁਰੇਡਿਓਂ ਇੱਥੇ ਆ ਕੇ ਪੁੱਜਦੀ ਰਹੀ ਤੇ ਦਰਸ਼ਨ ਸੇਵਾ ਆਪਣੀ ਸ਼ਰਧਾ ਅਨੁਸਾਰ ਕਰਦੀ ਰਹੀ। ਗੁਰੂ ਘਰ ਦੇ ਲੰਗਰ ਲਈ ਭੇਟਾ ਵੀ ਚੜਾਉਂਦੀ ਤੇ ਕੁਝ ਸਰੋਤਾਂ ਅਨੁਸਾਰ ਗੁਰੂ ਸਾਹਿਬ ਜੀ ਨੇ ਇਸ ਸਥਾਨ ਤੋਂ ਤੁਰਨ ਸਮੇਂ ਸਥਾਨਕ ਜ਼ਿਮੀਂਦਾਰ ਦਗੋ ਨੂੰ ਕੁਝ ਮੋਹਰਾਂ ਵੀ ਦਿੱਤੀਆਂ ਤੇ ਇਸ ਸਥਾਨ ਤੇ ਖੂਹ, ਧਰਮਸ਼ਾਲਾ ਤੇ ਬਾਗ ਲਵਾਉਣ ਲਈ ਆਦੇਸ਼ ਕੀਤਾ। ਮਾਲਵਾ ਦੇਸ਼ ਰਟਨ ਦੀ ਸਾਖੀ ਪੋਥੀ ਅਨੁਸਾਰ ਗੁਰੂ ਜੀ ਦੇ ਆਦੇਸ਼ ਨੂੰ ਨਾ ਮੰਨਦਿਆਂ ਦਗੋ ਨੇ ਖੂਹ ਆਪਣੀ ਨਿਆਈ ਵਿੱਚ ਲਵਾ ਲਿਆ ਤਾਂ ਖੂਹ ਨਿੱਘਰ ਗਿਆ। ਦੂਜੀ ਵਾਰ ਫਿਰ ਚਿਣਿਆ ਤਾਂ ਵਿੰਗਾ ਹੋਇਆ। ਪਰ ਸਥਾਨਕ ਪ੍ਰਚਲਿਤ ਰਵਾਇਤ ਅਨੁਸਾਰ ਦਗੋ ਦੇ ਇਸ ਤਰ੍ਹਾਂ ਕਰਨ ਤੇ ਗੁਰੂ ਸਾਹਿਬ ਜੀ ਨੇ ਦਗੋ ਦੇ ਪਰਥਾਏ ਕਿਹਾ, ਦਗੋ ਤੇਰੇ ਘਰ ਲਿਟਣਗੇ ਗਦੋ, ਜਿੱਥੇ ਕੂਆ ਨਾ ਚੱਕ ਇੱਥੇ ਉੱਗਣਗੇ ਅੱਕ। ਇਹ ਜੋ ਸ਼੍ਰੀ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਹੈ ਤੇ ਜੋ ਦਰਸ਼ਨੀ ਡਿਉਢੀ ਤੁਸੀਂ ਦੇਖ ਰਹੇ ਹੋ, ਇਹ ਦਰਸ਼ਨੀ ਡਿਉਢੀ ਬਹੁਤ ਪੁਰਾਤਨ ਹੈ ਤੇ ਇੱਥੇ ਜੋ ਲੱਗਿਆ ਹੋਇਆ ਪੁਰਾਤਨ ਗੇਟ ਤੁਸੀਂ ਦੇਖ ਸਕਦੇ ਹੋ ਨੀਲੇ ਰੰਗ ਦਾ, ਇਹ ਤਕਰੀਬਨ ਡੇਢ ਸੌ ਤੋਂ ਦੋ ਸੌ ਸਾਲ ਪੁਰਾਣਾ ਹੈ ਤੇ ਅੱਜ ਵੀ ਇਸ ਡਿਉਢੀ ਦੀ ਸੁੰਦਰਤਾ ਉਸੇ ਤਰ੍ਹਾਂ ਹੀ ਤੁਸੀਂ ਦੇਖ ਸਕਦੇ ਹੋ ਬਰਕਰਾਰ ਹੈ। ਕਹਿੰਦੇ ਨੇ ਵੀ ਹਜ਼ੂਰ ਸਾਹਿਬ ਜਾਣ ਵਾਲੀ ਸੰਗਤ ਲਈ ਇਹ ਗੁਰੂ ਘਰ ਮੱਥਾ ਟੇਕਣਾ ਬਹੁਤ ਜ਼ਰੂਰੀ ਹੈ। ਕਹਿੰਦੇ ਇੱਥੇ ਮੱਥਾ ਟੇਕਣ ਨਾਲ ਉਹਨਾਂ ਦੀ ਹਜੂਰ ਸਾਹਿਬ ਦੀ ਜੋ ਯਾਤਰਾ ਹੈ ਉਹ ਸਫਲ ਹੁੰਦੀ ਹੈ ਤੇ ਗੁਰੂ ਜੀ ਉਹਨਾਂ ਦੇ ਨਾਲ ਅੰਗ ਸੰਗ ਸਹਾਈ ਹੁੰਦੇ ਨੇ। ਇੱਕ ਗੱਲ ਹੋਰ ਜੋ ਇੱਥੋਂ ਦੀ ਪ੍ਰਚਲਿਤ ਹੈ ਕਿ ਇੱਥੇ ਕਦੇ ਵੀ ਦੁੱਧ ਨਹੀਂ ਜੰਮਦਾ। ਗੁਰੂ ਸਾਹਿਬ ਦੀ ਕਿਰਪਾ ਨਾਲ ਇੱਥੇ ਬਹੁਤ ਸੰਗਤਾਂ ਦੁੱਧ ਦੀ ਸੇਵਾ ਲੈ ਕੇ ਆਉਂਦੀਆਂ ਨੇ, ਲਹਿਰਾਂ ਬਹਿਰਾਂ ਲੱਗੀਆਂ ਰਹਿੰਦੀਆਂ ਨੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।